ਉਹਦੇ ਕੋਲ ਨਹੀਂ ਹੁੰਦਾ। ਤਾਂ ਵੇਖੋ, ਇੱਕ ਸੂਈ ਨੂੰ ਵੇਖ ਕੇ ਵੀ ਡਰ ਜਾਣਾ, ਇੱਕ ਕੰਡੇ ਤੋਂ ਵੀ ਡਰਨਾ, ਇਹਦਾ ਅੱਖਰੀ ਅਰਥ ਇਹ ਬਣਦਾ ਹੈ ਕਿ ਮਾਨਸਿਕ ਤਲ ਤੇ ਬਹੁਤ ਕਮਜ਼ੋਰ ਹੈ, ਸੁਰਤ ਇਹਦੀ ਬਲਵਾਨ ਨਹੀਂ ਹੈ। ਤੇ ਕੱਲ੍ਹ ਦੇ ਦੀਵਾਨ ਵਿੱਚ ਵੀ ਆਪਾਂ ਸਿੱਖੀ ਦੀ ਪਰਿਭਾਸ਼ਾ ਨੂੰ ਸਿੱਖਿਆ ਸੀ ਕਿ ਸਿੱਖੀ ਹੈ ਬਲਵਾਨ ਕਰਨਾ ਸੁਰਤ ਨੂੰ। ਜਿਹੜੀ ਸਿੱਖੀ ਹੈ ਨਾ, ਉਹ ਸਾਰੀ ਜ਼ਿੰਦਗੀ ਅਸੀਂ ਇਹੋ ਸਿੱਖਣਾ ਹੈ ਕਿ ਸੁਰਤ ਬਲਵਾਨ ਕਿਵੇਂ ਹੋਵੇ। ਕਿਉਂਕਿ ਜੇਕਰ ਤੁਹਾਡੇ ਕੋਲ ਪੋਜ਼ੀਟਿਵ ਥਿੰਕਿੰਗ ਹੈ, ਤੁਹਾਡੇ ਕੋਲ ਸਕਾਰਾਤਮਕ ਸੋਚ ਹੈ, ਤੁਸੀਂ ਆਤਮਿਕ ਬਲ ਦੇ ਨਾਲ ਸਰਾਸ਼ਾਰ ਹੋ, ਫਿਰ ਤੁਹਾਨੂੰ ਬੰਧਨ ਨਹੀਂ ਪੈਣਗੇ। ਜੇ ਸਰੀਰ ਕਮਜ਼ੋਰ ਹੈ, ਆਪਾਂ ਦੁਨਿਆਵੀ ਉਦਾਹਰਣ ਦੀ ਗੱਲ ਕਰੀਏ ਕਿ ਜੇ ਸਰੀਰ ਹੀ ਕਮਜ਼ੋਰ ਹੈ ਤੇ ਇਹਦੇ ਉੱਤੇ ਬਿਮਾਰੀਆਂ ਜਿਹੜੀਆਂ ਨੇ ਉਹ ਆਪਣਾ ਕਬਜ਼ਾ ਕਰ ਲੈਂਦੀਆਂ ਨੇ। ਸਤਿਗੁਰੂ ਜੀ ਕਹਿੰਦੇ ਨੇ ਕਿ ਇੱਥੇ ਕਮਜ਼ੋਰ ਇੱਕ ਔਗਣ ਹੈ। ਜੇਕਰ ਕੋਈ ਦੇਸ਼ ਹੀ ਕਮਜ਼ੋਰ ਹੋਵੇ ਤੇ ਉਸ ਤੋਂ ਜਿਹੜਾ ਡਾਢਾ ਦੇਸ਼ ਹੁੰਦਾ ਉਹ ਉਹਦੇ ਤੇ ਕਬਜ਼ਾ ਕਰ ਲੈਂਦਾ। ਜਿਵੇਂ ਜੰਗਲ ਦੇ ਵਿੱਚ ਸ਼ੇਰ ਰਾਜਾ, ਉਹਦੇ ਅੱਗੇ ਚੱਲਦੀ ਨਹੀਂ ਦੂਜਿਆਂ ਦੀ। ਕੋਈ ਵੱਡਾ ਦਰਖਤ ਹੋ ਜਾਏ ਤੇ ਉਹਦੇ ਆਲੇ ਦੁਆਲੇ ਜੇਕਰ ਹੋਰ ਵੀ ਛੋਟੇ ਜਿਹੜੇ ਬੂਟੇ ਨੇ ਉਹ ਉਹਨਾਂ ਨੂੰ ਵਧਣ ਨਹੀਂ ਦਿੰਦਾ, ਉਹ ਉਹਨਾਂ ਦੇ ਕੱਦ ਮਧਰੇ ਰਹਿ ਜਾਂਦੇ ਨੇ। ਕਾਰਨ ਕੀ ਹੈ ਕਿ ਵੱਡਾ ਹਮੇਸ਼ਾ ਦਮਨਕਾਰੀ ਨੀਤੀ ਰੱਖ ਕੇ ਛੋਟੇ ਨੂੰ ਆਪਣੇ ਪੈਰਾਂ ਵਿੱਚ ਰੱਖਦਾ ਹੈ। ਤੇ ਇਹੋ ਕੰਮ ਸੀ ਔਰੰਗਜ਼ੇਬ ਦਾ। ਉਹਨੇ ਆਖਿਆ ਕਿ ਮੇਰੇ ਤੋਂ ਅੱਗੇ ਕੋਈ ਜਾ ਕਿਵੇਂ ਸਕਦਾ ਹੈ, ਮੇਰੀ ਜਿਹਨੇ ਗੱਲ ਨਾ ਮੰਨੀ ਤੇ ਉਹਨੂੰ ਮੈਂ ਕੁਚਲ ਦਿਆਂਗਾ। ਸਤਿਗੁਰੂ ਜੀ ਕਹਿੰਦੇ ਨੇ ਫਿਰ ਜਿਹੜੇ ਕਮਜ਼ੋਰ ਸਨ ਕਸ਼ਮੀਰੀ ਬ੍ਰਾਹਮਣ, ਇਹ ਮੰਤਰਾਂ ਦਾ ਜਾਪ ਤੇ ਕਰਦੇ ਸਨ, ਪਰ ਸੁਰਤ ਬਹੁਤ ਕਮਜ਼ੋਰ ਸੀ ਇਹਨਾਂ ਦੀ। ਇਹਨਾਂ ਨੇ ਆਪਣੇ ਜਨੇਊ ਲਾਹਣੇ ਸ਼ੁਰੂ ਕਰ ਦਿੱਤੇ। ਇਹਨਾਂ ਨੂੰ ਬੰਧਨ ਪੈ ਗਿਆ ਨਾ, ਕਿਉਂਕਿ ਆਤਮਿਕ ਬਲ ਇਹਨਾਂ ਦੇ ਕੋਲ ਨਹੀਂ ਸੀ। ਆਤਮਿਕ ਬਲ ਕਿਹਦੇ ਕੋਲ ਹੈ? ਅਨੰਦਪੁਰ ਸਾਹਿਬ ਦੇ ਵਿੱਚ ਗੁਰੂ ਬੈਠਾ ਹੈ, ਨੌਵਾਂ ਸਤਿਗੁਰੂ ਬਾਬਾ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ।
ਉਹ ਬੈਠੇ ਨੇ ਆਨੰਦਪੁਰ ਸਾਹਿਬ ਵਿੱਚ, ਉਹਨਾਂ ਨੂੰ ਪਤਾ ਹੈ ਕਿ ਉਹਨਾਂ ਦੇ ਕੋਲ ਆਤਮਿਕ ਬਲ ਹੈ, ਉਹ ਟਾਕਰਾ ਲੈ ਸਕਦੇ ਨੇ, ਸਾਨੂੰ ਤਾਂ ਬੰਧਨ ਪੈ ਗਏ ਨੇ। ਤੇ ਮਹਾਰਾਜ ਕਹਿੰਦੇ ਨੇ ਬਲ ਛੁਟਕਿਓ, ਜਦੋਂ ਆਤਮਿਕ ਬਲ ਕਮਜ਼ੋਰ ਹੋ ਜਾਵੇ, ਬੰਧਨ ਪਰੇ, ਉਦੋਂ ਫਿਰ ਵਿਕਾਰਾਂ ਦੇ ਬੰਧਨ ਪੈ ਜਾਂਦੇ ਨੇ। ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਦੀਆਂ ਜਿਹੜੀਆਂ ਫਾਹੀਆਂ ਨੇ, ਉਹ ਆ ਕੇ ਇਹਦੇ ਗਲ ਵਿੱਚ ਰੱਸੀਆਂ ਪਾ ਲੈਂਦੇ ਨੇ। ਕਛੂ ਨਾ ਹੋਤ ਉਪਾਏ, ਫਿਰ ਕੋਈ ਚਾਰਾ ਨਹੀਂ ਚੱਲਦਾ ਉਹਨਾਂ ਦੇ ਅੱਗੇ। ਮਨੁੱਖ ਉਹਨਾਂ ਦੇ ਨਾਲ ਫਿਰ ਟਾਕਰਾ ਨਹੀਂ ਕਰ ਸਕਦਾ, ਇਹਦੇ ਵਿੱਤੋਂ ਗੱਲ ਬਾਹਰ ਚਲੀ ਜਾਂਦੀ ਹੈ। ਕਈ ਵਾਰ ਮਨੁੱਖ ਇੰਨਾ ਮਜਬੂਰ ਹੋ ਜਾਂਦਾ ਹੈ, ਉਹ ਇਹ ਗੱਲ ਕਹਿੰਦਾ ਕਿ ਮੈਂ ਚਾਹੁੰਦਾ ਕਿ ਸੁਧਾਰ ਹੋ ਜਾਵੇ, ਪਰ ਕੀ ਕਰਾਂ ਭਾਈ ਸਾਹਿਬ ਜੀ, ਹੁਣ ਤਾਂ ਗੱਲ ਜਿਹੜੀ ਹੈ ਨਾ ਹੱਥੋਂ ਬਾਹਰ ਚਲੀ ਗਈ ਹੈ, ਹੁਣ ਮੇਰੇ ਵੱਸ ਦੇ ਵਿੱਚ ਨਹੀਂ, ਹੁਣ ਮੈਂ ਕੁਝ ਕਰ ਨਹੀਂ ਸਕਦਾ। ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿੰਦੇ ਨੇ ਜੇਕਰ ਇਹੋ ਜਿਹੀ ਕਹਾਣੀ ਬਣ ਗਈ ਹੈ, ਫਿਰ ਮਹਾਰਾਜ ਕਹਿੰਦੇ ਨੇ ਕਹੋ ਨਾਨਕ ਅਬ ਊਟ ਹਰ ਗਜ ਜਿਉ ਹੋ ਸਹਾਇ। ਜਿਵੇਂ ਇੱਕ ਤੇਂਦੂਏ ਨੇ ਸਰੋਵਰ ਦੇ ਉੱਤੇ ਹਾਥੀ ਜਲ ਪੀਣ ਗਿਆ ਸੀ ਤੇ ਉਹਨੇ ਪਕੜ ਲਿਆ, ਤੇ ਜਦੋਂ ਹਾਥੀ ਨੇ ਆਪਣੀ ਪੂਰੀ ਵਾਹ ਲਾਈ, ਕਿਉਂਕਿ ਹਾਥੀ ਦਾ ਸਰੀਰ ਬੜਾ ਵੱਡਾ ਹੁੰਦਾ ਹੈ ਔਰ ਉਹਦੇ ਅੰਦਰ ਬਲ ਵੀ ਹੁੰਦਾ ਹੈ, ਪਰ ਤੇਂਦੂਆ ਛੱਡੇ ਨਾ। ਉਹਨੇ ਆਪਣੇ ਵੱਲੋਂ ਪੂਰੀ ਵਾਹ ਲਾ ਕੇ ਵੇਖ ਲਈ। ਉਹਨੇ ਆਖਿਆ ਹੁਣ ਤੇ ਮੇਰੇ ਹੱਥੋਂ ਗੱਲ ਬਾਹਰ ਚਲੀ ਗਈ ਹੈ। ਉਹਨੇ ਫਿਰ ਪਰਮੇਸ਼ਰ ਨੂੰ ਪੁਕਾਰਿਆ ਤੇ ਫਿਰ ਪਰਮੇਸ਼ਰ ਆ ਕੇ ਬਾਉੜੀ ਕਰਦਾ ਹੈ। ਸਤਿਗੁਰੂ ਜੀ ਕਹਿੰਦੇ ਨੇ ਜੇਕਰ ਤੂੰ ਆਤਮਿਕ ਪੱਖੋਂ ਬਹੁਤ ਕਮਜ਼ੋਰ ਹੋ ਗਿਆ ਔਰ ਤੂੰ ਵਿਕਾਰਾਂ ਦੇ ਨਾਲ ਹੁਣ ਟਾਕਰਾ ਨਹੀਂ ਕਰ ਸਕਦਾ, ਫਿਰ ਤੇਰੇ ਕੋਲ ਸਹਾਰਾ ਕੀ ਹੈ, ਤੂੰ ਆਪਣੇ ਵੱਲੋਂ ਕੀ ਕਰ ਸਕਦਾ ਹੈ? ਤੇ ਆਪਾਂ ਕੱਲ੍ਹ ਦੇ ਦੀਵਾਨ ਵਿੱਚ ਵੀ ਇਹ ਗੱਲ ਕੀਤੀ ਸੀ। ਫਿਰ ਅਸੀਂ ਬੇਨਤੀ ਕਰ ਸਕਦੇ ਹਾਂ, ਅਰਦਾਸ ਕਰ ਸਕਦੇ ਹਾਂ। ਮਹਾਰਾਜ ਜੀ ਕਹਿੰਦੇ ਨੇ ਜਿੱਥੇ ਤੂੰ ਸਮਰੱਥ ਤਿੱਥੈ ਕੋਇ ਨਾਹੀ। ਕਿਉਂਕਿ ਅਸੀਂ ਗੁਰਬਾਣੀ ਵਿੱਚ ਇਹ ਗੱਲ ਪੜ੍ਹੀ ਹੈ, ਕਈ ਵਾਰ ਪੜ੍ਹਦੇ ਹਾਂ, ਸਭਨਾ ਗੱਲਾਂ ਸਮਰੱਥ ਸੁਆਮੀ।
ਕਿਉਂਕਿ ਪਰਮਾਤਮਾ ਸਮਰੱਥਾ ਵਾਲਾ ਹੈ, ਸਭ ਤਾਕਤਾਂ ਦਾ ਉਹ ਮਾਲਕ ਹੈ, ਉਹ ਜੋ ਚਾਹੇ ਉਹ ਕਰ ਸਕਦਾ ਹੈ। ਤੇ ਸਤਿਗੁਰੂ ਜੀ ਕਹਿੰਦੇ ਨੇ ਉਹ ਸਭਨਾਂ ਗੱਲਾਂ ਦੇ ਵਿੱਚ ਸਮਰੱਥ ਹੈ, ਭਾਵੇਂ ਉਹ ਕੋਈ ਦੁਨਿਆਵੀ ਰੋਗ ਹੋਵੇ, ਭਾਵੇਂ ਉਹ ਕੋਈ ਅਧਿਆਤਮਕ ਦੀ ਯਾਤਰਾ ਹੋਵੇ। ਸਤਿਗੁਰੂ ਜੀ ਕਹਿੰਦੇ ਨੇ ਕੋਈ ਦੁਨਿਆਵੀ ਕਾਰਜ ਵੀ ਹੋ ਸਕਦਾ ਹੈ। ਇਹਨਾਂ ਸਾਰਿਆਂ ਦੇ ਵਿੱਚ ਜੇਕਰ ਕੋਈ ਸਹਾਈ ਹੈ ਤੇ ਉਹ ਪਰਮਾਤਮਾ ਹੈ। ਇਸ ਕਰਕੇ ਤੀਜੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਮਹਾਰਾਜ ਇਹ ਬਚਨ ਉਚਾਰਨ ਕਰਦੇ ਨੇ, ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ, ਕਿਉਂਕਿ ਉਹ ਸਮਰੱਥਾ ਵਾਲਾ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਇੱਕ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸ਼ਬਦ ਹੈ, ਐਸੋ ਸਹਾਈ ਹਰ ਕੋ ਨਾਮ, ਸਾਧ ਸੰਗਤ ਭਜ ਪੂਰਨ ਕਾਮ। ਬੂਡਤ ਕੋ ਜੈਸੇ ਬੇੜੀ ਮਿਲਤ, ਜਲਤ ਅਗਨੀ ਮਿਲਤ ਨੀਰ, ਜੈਸੇ ਬਾਰਕ ਮੁਖੈ ਖੀਰ, ਜੈਸੇ ਰਣ ਮੈਂ ਸਖਾ ਭਰਾਤ, ਜੈਸੇ ਭੁਜ ਭੂਖੇ ਭੋਜਨ ਮਾਤ। ਸਤਿਗੁਰੂ ਜੀ ਇਹ ਉਦਾਹਰਣਾਂ ਦੇ ਕੇ ਇੱਕ ਗੱਲ ਸਾਨੂੰ ਸਮਝਾਉਣਾ ਚਾਹੁੰਦੇ ਨੇ ਕਿ ਵੇਖੋ ਔਖੇ ਵੇਲੇ ਪਰਮਾਤਮਾ ਕਿਸ ਕਿਸ ਰੂਪ ਦੇ ਵਿੱਚ ਆ ਕੇ ਸਹਾਈ ਹੋ ਰਿਹਾ। ਐਸੋ ਸਹਾਈ ਹਰ ਕੋ ਨਾਮ, ਸਾਧ ਸੰਗਤ ਭਜ ਪੂਰਨ ਕਾਮ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਜੀ ਰੇ ਓਲਾ ਨਾਮ ਕਾ, ਅਵਰ ਜੇ ਕਰਨ ਕਰਾਵਨੋ ਤਿਨ ਮੈਂ ਭਉ ਹੈ ਜਾਮ ਕਾ। ਤੇ ਤੂੰ ਸਹਾਰਾ ਕਿਹਨੂੰ ਬਣਾਉਣਾ ਹੈ? ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਬਲ ਹੁਆ ਬੰਧਨ ਛੁਟੇ, ਸਭ ਕਿਛ ਹੋਤ ਉਪਾਏ। ਹੁਣ ਗੁਰੂ ਸਾਹਿਬ ਕਹਿ ਰਹੇ ਨੇ, ਪਹਿਲੇ ਪੰਕਤੀ ਦੇ ਵਿੱਚ ਗੁਰੂ ਸਾਹਿਬ ਨੇ ਆਖਿਆ ਜਿਨ੍ਹਾਂ ਦੇ ਕੋਲ ਬਲ ਨਹੀਂ ਹੈ ਤੇ ਉਹਨਾਂ ਨੂੰ ਤੇ ਬੰਧਨ ਪੈ ਗਏ। ਹੁਣ ਜਿਨ੍ਹਾਂ ਦੇ ਕੋਲ ਬਲ ਹੈ, ਜਿਨ੍ਹਾਂ ਦੀ ਸੁਰਤ ਬਹੁਤ ਬਲਵਾਨ ਹੈ, ਉਹਨਾਂ ਦੇ ਬੰਧਨਾਂ ਤੋਂ ਛੁਟਕਾਰਾ ਹੋ ਗਿਆ। ਇਵੇਂ ਕਹਿ ਲਈਏ ਕਿ ਕੋਈ ਚੀਜ਼ ਫ੍ਰੀ ਹੋ ਜਾਏ, ਕੋਈ ਚੀਜ਼ ਆਜ਼ਾਦ ਹੋ ਜਾਏ, ਤੇ ਆਜ਼ਾਦੀ ਦਾ ਤੇ ਆਪਣਾ ਹੀ ਆਨੰਦ ਹੈ ਨਾ। ਜਦੋਂ ਅਸੀਂ ਗੱਡੀ ਚਲਾਉਂਦੇ ਹਾਂ ਨਾ, ਪਹਿਲੇ ਗੇਅਰ ਦੇ ਵਿੱਚ ਵੇਖੋ ਕਿਵੇਂ ਔਖੀ ਔਖੀ ਹੋ ਕੇ ਚੱਲਦੀ ਹੈ, ਫਿਰ ਦੂਜੇ, ਫਿਰ ਤੀਜੇ, ਫਿਰ ਚੌਥੇ ਵਿੱਚ ਫ੍ਰੀ ਹੋ ਜਾਂਦੀ ਹੈ। ਇੱਕ ਇਨਸਾਨ ਬਾਹਰ ਤੁਰਿਆ ਫਿਰਦਾ, ਉਹਦੀ ਮਰਜ਼ੀ ਹੈ ਜਿੱਥੇ ਉਹ ਜਾਵੇ, ਜਿੱਥੇ ਉਹ ਚਾਹੇ ਖਲੋਵੇ, ਬਹਿ ਜੇ, ਰੋਟੀ ਖਾਏ, ਸੌਂ ਜੇ।
ਔਰ ਉਸੇ ਇਨਸਾਨ ਨੂੰ ਪਕੜ ਕੇ ਤੁਸੀਂ ਜੇਲ੍ਹ ਵਿੱਚ ਤਾੜ ਦਿਓ, ਉੱਥੇ ਫਿਰ ਉਹਨੂੰ ਬੰਧਨ ਪੈ ਗਿਆ। ਉਹ ਆਪਣੀ ਮਰਜ਼ੀ ਅਨੁਸਾਰ ਨਾ ਖਾ ਸਕਦਾ, ਨਾ ਪੀ ਸਕਦਾ, ਉਹ ਆਪਣੀ ਮਰਜ਼ੀ ਅਨੁਸਾਰ ਕਿਤੇ ਜਾ ਨਹੀਂ ਸਕਦਾ। ਜੇਲ੍ਹ ਉਹਦੇ ਲਈ ਇੱਕ ਬੰਧਨ ਹੈ। ਤੇ ਹਰ ਇੱਕ ਇਨਸਾਨ ਚਾਹੁੰਦਾ ਹੈ ਕਿ ਮੈਂ ਇਸ ਕੈਦਖਾਨੇ ਤੋਂ ਬਾਹਰ ਨਿਕਲਾਂ। ਸਤਿਗੁਰੂ ਜੀ ਕਹਿੰਦੇ ਨੇ, ਭਾਵੇਂ ਫਿਜ਼ੀਕਲੀ ਤੇਰਾ ਤਨ ਆਜ਼ਾਦ ਹੈ, ਪਰ ਤੇਰੀ ਸੁਰਤ ਤਾਂ ਫਿਰ ਕੈਦ ਦੇ ਵਿੱਚ ਹੈ। ਜਿਹੜੀ ਸਾਡੀ ਸੁਰਤ ਹੈ, ਸਾਡੀ ਸੁਰਤ ਤੇ ਅਜੇ ਤੱਕ ਮੋਹ ਦੇ ਜੰਜਾਲ ਦੇ ਵਿੱਚ ਲੱਗੀ ਹੋਈ। ਗੁਰੂ ਸਾਹਿਬ ਕਹਿੰਦੇ ਸੁਰਤ ਨੂੰ ਤੇ ਬੜੇ ਬੰਧਨ ਨੇ, ਸੁਰਤ ਤਾਂ ਫੇਰ ਕੈਦ ਦੇ ਵਿੱਚ ਹੈ। ਸੁਰਤ ਮਾਇਆ ਦੇ ਵਿੱਚ ਖਚਤ ਹੋਈ ਪਈ ਹੈ, ਮਾਇਆ ਦੇ ਬੰਧਨ ਇਹਨੂੰ ਪਏ ਹੋਏ ਨੇ। ਤੇ ਜਿਹੜੀ ਚੀਜ਼ ਬੰਧਨ ਦੇ ਅਧੀਨ ਆ ਜਾਵੇ, ਉਹ ਫਿਰ ਫ੍ਰੀ ਨਹੀਂ ਰਹਿ ਸਕਦੀ, ਉਹ ਆਜ਼ਾਦ ਨਹੀਂ ਰਹਿ ਸਕਦੀ। ਉਹਦੀ ਆਪਣੀ ਮਨ ਮਰਜ਼ੀ ਜਿਹੜੀ ਹੈ ਨਾ, ਉਹ ਸਮਾਪਤ ਹੋ ਜਾਂਦੀ ਹੈ, ਸਵੈ ਇੱਛਾ ਉਹਦੀ ਮਰ ਜਾਂਦੀ। ਐਵੇਂ ਗੁਰੂ ਸਾਹਿਬ ਕਹਿੰਦੇ ਨੇ ਕਿ ਜਿਹੜੀ ਸਾਡੀ ਸੋਚ ਹੈ, ਜਿਹੜੇ ਸਾਡੇ ਵਿਚਾਰ ਨੇ, ਇਹ ਸੁਰਤ ਜਿਹੜੀ ਹੈ ਮਾਇਆ ਕਰਕੇ, ਮਾਇਆ ਹੁਣ ਇਹਨੂੰ ਸਤਿਗੁਰੂ ਜੀ ਬਾਣੀ ਦੇ ਵਿੱਚ ਕਹਿੰਦੇ ਨੇ ਕਿ ਮਾਇਆ ਮਨੋ ਨਾ ਵਿਸਰੈ ਮੰਗੈ ਦਮਾ ਦਮ। ਇਹ ਕੀ ਹੈ? ਇਹਨੂੰ ਬੰਧਨ ਪਿਆ ਹੋਇਆ ਹੈ। ਤੇ ਮਹਾਰਾਜ ਕਹਿੰਦੇ ਨੇ ਕਿ ਹੁਣ ਜੇਕਰ ਤੇਰੇ ਕੋਲ ਆਤਮਿਕ ਬਲ ਹੋਵੇਗਾ, ਬੰਧਨ ਛੁੱਟੇ, ਬੰਧਨਾਂ ਤੋਂ ਤੂੰ ਮੁਕਤ ਹੋ ਜਾਏਗਾ, ਸਭ ਕਿਛ ਹੋਤ ਉਪਾਏ। ਫਿਰ ਤੂੰ ਸਮੱਸਿਆ ਦਾ ਹੱਲ ਆਪ ਹੀ ਕਰ ਸਕਦਾ ਹੈ, ਤੈਨੂੰ ਲੋੜ ਨਹੀਂ ਹੈ ਕਿਸੇ ਬਾਬੇ ਕੋਲ ਜਾਣ ਦੀ। ਹੁਣ ਸਾਡੀ ਸੁਰਤ ਦੇ ਵਿੱਚ ਭਾਉ ਹੈ। ਮੈਂ ਕਈ ਵਾਰ ਇਸ ਗੱਲ ਤੇ ਵਿਚਾਰ ਕਰਨਾ ਕਿ ਮੈਂ ਕੀ ਕਰ ਸਕਦਾ। ਕੁਝ ਕੁ ਇਹੋ ਜਿਹੇ ਕਰਮ ਹੋਣਗੇ ਜਿਨ੍ਹਾਂ ਵਿੱਚ ਮੈਂ ਕੁਝ ਕਰ ਸਕਦਾ, ਪਰ ਕੋਈ ਐਸੀ ਸਮੱਸਿਆ ਆ ਜਾਵੇ, ਕੋਈ ਜੀਵਨ ਵਿੱਚ ਐਸਾ ਸਵਾਲ ਆ ਜਾਵੇ ਜਿਹਦਾ ਮੇਰੇ ਕੋਲ ਹੱਲ ਹੀ ਨਾ ਹੋਵੇ, ਜਿਹਨੂੰ ਮੈਂ ਸੋਲਵ ਹੀ ਨਾ ਕਰ ਸਕਾਂ। ਗੁਰੂ ਸਾਹਿਬ ਕਹਿੰਦੇ ਨੇ ਤੂੰ ਆਪਣੇ ਜੀਵਨ ਕਾਲ ਦੇ ਦੌਰਾਨ ਹਰ ਸਮੱਸਿਆ ਦਾ ਸਮਾਧਾਨ ਕੱਢ ਸਕਦਾ ਹੈ, ਜੇਕਰ ਤੇਰੇ ਕੋਲ ਆਤਮਿਕ ਬਲ ਹੋਏਗਾ ਤੇ ਤੇਰੀ ਸੁਰਤ ਜੇ ਬਲਵਾਨ ਹੋਏਗੀ, ਸੁਰਤ ਬਲਵਾਨ ਹੈ। ਤੇ ਵੇਖੋ ਕਾਜੀ ਤੇ ਨਾਲ ਦੇ ਜਲਾਦ ਲੈ ਕੇ ਆਰਾ ਖਲੋਤੇ ਨੇ। ਭਾਈ ਮਤੀ ਦਾਸ ਤੇ ਇਹ ਇੱਕ ਪ੍ਰੀਖਿਆ ਹੋ ਰਹੀ ਹੈ, ਇਹ ਇੱਕ ਪ੍ਰਸ਼ਨ ਹੈ, ਇਹ ਇੱਕ ਇਮਤਿਹਾਨ ਦੀ ਘੜੀ ਹੈ ਭਾਈ ਮਤੀ ਦਾਸ ਜੀ ਵਾਸਤੇ ਕਿ ਕਾਜੀ ਕਹਿ ਰਹੀ ਹੈ ਕਿ ਆਪਣਾ ਧਰਮ ਛੱਡ, ਮੇਰੇ ਧਰਮ ਵਿੱਚ ਆ। ਤੇ ਭਾਈ ਮਤੀ ਦਾਸ ਜੀ ਕਹਿੰਦੇ ਨੇ, ਤੇਰੇ ਧਰਮ ਵਿੱਚ ਆ ਕੇ ਕੀ ਬਦਲ ਜਾਣਾ? ਕਹਿੰਦੇ ਤੇਰਾ ਖਾਣ ਪਾਣ, ਤੇਰਾ ਰਹਿਣੇ ਦਾ, ਗਹਿਣੇ ਦਾ, ਇਹ ਸਾਰਾ ਕੁਝ ਬਦਲੇਗਾ। ਭਾਈ ਮਤੀ ਦਾਸ ਜੀ ਕਹਿੰਦੇ ਨੇ, ਮਨ ਕਰਕੇ ਕੀ ਬਦਲੇਗਾ, ਸੁਰਤ ਕਰਕੇ ਕੀ ਬਦਲੇਗਾ? ਕੀ ਇਸਲਾਮ ਧਰਮ ਨੂੰ ਅਪਣਾ ਕੇ ਮੇਰੀ ਸੁਰਤ ਵੀ ਉੱਚੀ ਹੋ ਜਾਏਗੀ? ਕਹਿੰਦੇ ਨਹੀਂ, ਸੁਰਤ ਦੀ ਗੱਲ ਨਹੀਂ, ਅਸੀਂ ਤਾਂ ਬਾਹਰੋਂ ਤੈਨੂੰ ਕੁਝ ਗਹਿਣੇ ਗੱਟੇ ਦੇ ਦਿਆਂਗੇ ਜਾਂ ਹੋਰ ਜਗੀਰਾਂ ਦੇ ਦਿਆਂਗੇ ਔਰ ਰਾਜੇ ਦਾ ਤੂੰ ਔਰੰਗਜ਼ੇਬ ਦਾ ਚਹੇਤਾ ਹੋ ਜਾਏਗਾ। ਕਿਉਂਕਿ ਜਿਹੜੇ ਭਾਈ ਮਤੀ ਦਾਸ ਜੀ ਨੇ, ਇਹਨਾਂ ਦਾ ਜਨਮ ਜਿਹੜਾ ਉਹ ਪਿੰਡ ਕਰਿਆਲੇ 'ਚ ਹੋਇਆ ਸੀ, ਜ਼ਿਲ੍ਹਾ ਜਿਹਲਮ, ਹੁਣ ਪਾਕਿਸਤਾਨ ਦੇ ਵਿੱਚ ਉਹ ਜਗ੍ਹਾ ਹੈ। ਔਰ ਭਾਈ ਸਤੀ ਦਾਸ ਜੀ ਇਹਨਾਂ ਦੇ ਭਰਾ ਨੇ। ਇਹਨਾਂ ਦੇ ਪਿਤਾ ਦਾ ਨਾਂ ਸੀ ਹੀਰਾਨੰਦ। ਦਵਾਰਕਾ ਦਾਸ ਦੇ ਪੜਪੋਤਰੇ ਨੇ ਔਰ ਭਾਈ ਪਿਰਾਗਾ ਜੀ ਇਹਨਾਂ ਦੇ ਦਾਦੇ ਦਾ ਨਾਂ ਹੈ। ਤੇ ਜਿਹੜੇ ਦਵਾਰਕਾ ਦਾਸ ਸਨ, ਉਹ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੇ ਵੇਲੇ ਦੇ ਸਿੱਖ ਸਨ। ਔਰ ਭਾਈ ਪਿਰਾਗਾ ਜੀ ਸਤਵੇਂ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਜੀ ਦੇ ਵੇਲੇ ਇਹਨਾਂ ਨੂੰ, ਭਾਈ ਮਤੀ ਦਾਸ ਜੀ ਨੂੰ ਗੁਰੂ ਦੇ ਚਰਨਾਂ ਵਿੱਚ ਭੇਟ ਕਰਦੇ ਨੇ। ਕਹਿੰਦੇ ਸਿਆਣੇ ਬੜੇ ਸਨ, ਦਾਨਿਸ਼ਮੰਦ ਸਨ ਔਰ ਬੜਾ ਸਖੀ ਸੁਭਾਅ ਸੀ ਇਹਨਾਂ ਦਾ ਔਰ ਬੜੇ ਮਿੱਠ ਬੋਲੜੇ ਸਨ। ਗੁਰੂ ਹਰਰਾਏ ਸਾਹਿਬ ਜੀ ਨੇ ਇੱਕ ਵਾਰ ਇਹਨਾਂ ਨੂੰ ਕੋਈ ਜ਼ਿੰਮੇਵਾਰੀ ਦਿੱਤੀ ਕਿ ਇਹ ਕੰਮ ਹੈ ਉਹ ਤੁਸੀਂ ਮੈਨੇਜ ਕਰਨਾ ਹੈ। ਤੇ ਭਾਈ ਮਤੀ ਦਾਸ ਜੀ ਨੇ ਉਸ ਕੰਮ ਨੂੰ ਬੜਾ ਬਖੂਬੀ, ਬੜੇ ਸੁਚੱਜੇ ਢੰਗ ਦੇ ਨਾਲ ਉਹ ਕਾਰਜ ਪੂਰਾ ਕੀਤਾ। ਤੇ ਗੁਰੂ ਹਰਰਾਏ ਸਾਹਿਬ ਜੀ ਨੇ ਆਖਿਆ ਕਿ ਅੱਜ ਤੋਂ ਜਿਹੜਾ ਕੰਮ ਮੈਨੇਜ ਕਰਦਾ ਹੈ ਉਹਨੂੰ ਕਹਿੰਦੇ ਨੇ ਮੈਨੇਜਰ। ਤੇ ਉਸ ਵੇਲੇ ਸ਼ਬਦ ਨਹੀਂ ਸੀ ਵਰਤਿਆ ਜਾਂਦਾ ਕਿ ਮੈਨੇਜਰ, ਇਹ ਤਾਂ ਹੁਣ ਵਰਤਿਆ ਜਾਂਦਾ ਨਾ, ਜਿਹੜਾ ਕੰਮ ਨੂੰ ਮੈਨੇਜ ਕਰ ਸਕੇ ਉਹਦਾ ਨਾਮ ਮੈਨੇਜਰ ਹੈ। ਉਸ ਵੇਲੇ ਸ਼ਬਦ ਵਰਤਿਆ ਜਾਂਦਾ ਸੀ ਦੀਵਾਨ। ਇਹਨਾਂ ਨੂੰ ਦੀਵਾਨ ਦੀ ਪਦਵੀ ਦਿੱਤੀ ਗਈ ਭਾਈ ਮਤੀ ਦਾਸ ਜੀ ਨੂੰ।
ਤੇ ਨੌਵੇਂ ਸਤਿਗੁਰੂ ਜੀ ਦੇ ਨਾਲ ਪੰਜ ਸਿੰਘ ਜਿਹੜੇ ਨੇ ਉਹ ਦਿੱਲੀ ਆਏ ਸਨ। ਤਿੰਨਾਂ ਦੇ ਨਾਂ ਤੁਸੀਂ ਸਾਰੇ ਜਾਣਦੇ ਹੋ। ਚੌਥੇ ਸਿੱਖ ਦਾ ਨਾਂ ਸੀ ਭਾਈ ਗੁਰਦਿੱਤਾ ਔਰ ਭਾਈ ਊਦਾ ਜੀ। ਇਹ ਪੰਜ ਸਿੱਖ ਆਏ ਸਨ ਨਾਲ। ਹੁਣ ਸਾਹਮਣੇ ਬਹੁਤ ਵੱਡੀ ਸਮੱਸਿਆ ਹੈ। ਭਾਈ ਮਤੀ ਦਾਸ ਨੇ ਜਦੋਂ ਇਹ ਗੱਲਬਾਤ ਹੋਈ ਹੈ, ਕਹਿੰਦੇ ਫਿਰ ਸਿਰ ਤੇ ਆਰਾ ਫਿਰ ਜਾਣਾ। ਮਤੀ ਦਾਸ ਨੇ ਆਖਿਆ, ਹੁਣ ਦੇਖੋ ਸੁਰਤ ਬਲਵਾਨ ਹੈ, ਕੋਈ ਬੰਧਨ ਨਹੀਂ ਤੇ ਆਰਾ ਵੀ ਬੰਧਨ ਨਹੀਂ ਬਣ ਸਕਦਾ। ਇਹ ਗੱਲ ਤਾਂ ਠੀਕ ਹੈ ਕਿ ਭਾਈ ਮਤੀ ਦਾਸ ਦੇ ਤਨ ਨੂੰ ਚੀਰ ਕੇ ਦੋ ਹਿੱਸਿਆਂ ਵਿੱਚ ਵੰਡ ਦਿੱਤਾ, ਪਰ ਜਿਹੜੀ ਸੁਰਤ ਭਾਈ ਮਤੀ ਦਾਸ ਦੀ ਗੁਰੂ ਨੇ ਘੜ ਦਿੱਤੀ ਹੈ ਨਾ, ਉਸ ਸੁਰਤ ਨੂੰ ਆਰਾ ਨਹੀਂ ਕੱਟ ਸਕਦਾ। ਉਹ ਸੁਰਤ ਬੜੀ ਬਲਵਾਨ ਹੈ। ਤੇ ਜਦੋਂ ਕਹਿੰਦੇ ਨੇ ਸਿਰ ਦੇ ਉੱਤੇ ਆਰਾ ਰੱਖਿਆ, ਆਰਾ ਰੱਖਣ ਤੋਂ ਪਹਿਲਾਂ ਭਾਈ ਮਤੀ ਦਾਸ ਜੀ ਨੂੰ ਪੁੱਛਦੇ ਨੇ, ਤੇਰੀ ਕੋਈ ਅੰਤਮ ਖੁਆਇਸ਼? ਤੇ ਭਾਈ ਮਤੀ ਦਾਸ ਜੀ ਕਹਿੰਦੇ ਨੇ, ਇੱਕ ਨਹੀਂ ਦੋ ਨੇ। ਅਸੀਂ ਵੈਸੇ ਬਹੁਤੇ ਵਾਰ ਇਹੋ ਜ਼ਿਕਰ ਕੀਤਾ ਕਿ ਜੀ ਇੱਕ ਉਹਨਾਂ ਦੀ ਖੁਆਇਸ਼ ਸੀ ਕਿ ਮੇਰਾ ਮੂੰਹ ਮੇਰੇ ਮੁਰਸ਼ਦ, ਮੇਰੇ ਗੁਰੂ ਵਾਲੇ ਪਾਸੇ ਰੱਖਣਾ। ਪਰ ਭਾਈ ਮਤੀ ਦਾਸ ਨੇ ਆਖਿਆ, ਮੇਰੀਆਂ ਦੋ ਖੁਆਇਸ਼ਾਂ ਨੇ। ਇੱਕ ਮੇਰੀ ਖੁਆਇਸ਼ ਇਹ ਹੈ ਕਿ ਜਦੋਂ ਸਿਰ ਦੇ ਉੱਤੇ ਆਰਾ ਚੱਲੇ, ਮੇਰਾ ਮੂੰਹ ਗੁਰੂ ਵਾਲੇ ਪਾਸੇ ਹੋਵੇ, ਗੁਰੂ ਮੈਨੂੰ ਵੇਖ ਰਿਹਾ ਹੋਵੇ, ਮੈਂ ਗੁਰੂ ਨੂੰ ਵੇਖ ਰਿਹਾ ਹੋਵਾਂ। ਤੇ ਮਤੀ ਦਾਸਾ ਦੂਜੀ, ਮਤੀ ਦਾਸ ਜੀ ਕਹਿਣ ਲੱਗੇ, ਆਰਾ ਨਾ ਹੌਲੀ ਚਲਾਣਾ, ਇਹ ਨਾ ਹੋਵੇ ਕਿ ਛੇਤੀ ਛੇਤੀ ਤੁਸੀਂ ਇਹ ਤਨ ਦੇ ਦੋ ਹਿੱਸੇ ਕਰ ਦਿਓ। ਆਰਾ ਹੌਲੀ ਕਿਉਂ ਚਲਾਈਏ? ਮਤੀ ਦਾਸ ਕਹਿਣ ਲੱਗਾ, ਤੁਹਾਡੇ ਧਰਮ ਦੇ ਵਿੱਚ ਹਲਾਲ ਕਰਦੇ ਨੇ, ਕਹਿੰਦੇ ਨੇ ਹੌਲੀ ਹੌਲੀ ਕਰਕੇ ਕੱਟਦੇ ਨੇ, ਇੱਕ ਤੇ ਤੁਹਾਡਾ ਹੀ ਸਿਧਾਂਤ ਹੈ। ਪਰ ਮੈਂ ਇਸ ਕਰਕੇ ਕਹਿ ਰਿਹਾ ਕਿ ਆਰਾ ਹੌਲੀ ਚਲਾਉਣਾ, ਇੱਕ ਮੈਂ ਜਪਜੀ ਸਾਹਿਬ ਸ਼ੁਰੂ ਕਰ ਲ- ਉਹ ਮੈਂ ਪੜ੍ਹਨਾ ਹੈ, ਔਰ ਦੂਜਾ ਮੈਂ ਨਾ ਸ਼ਹੀਦੀ ਦਾ ਸਵਾਦ ਮਾਣਨਾ ਚਾਹੁੰਦਾ ਕਿ ਸੰਸਾਰ ਦੇ ਵਿੱਚ ਇੰਨੀ ਦੁਨੀਆ ਹੈ ਔਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਨੇ ਇਹ ਜਿਹੜੀ ਸ਼ਹੀਦੀ ਹੈ ਇਹ ਮੇਰੀ ਝੋਲੀ 'ਚ ਪਾਈ ਹੈ, ਔਰ ਮੈਂ ਕਿੰਨਾ ਭਾਗਾਂ ਵਾਲਾ ਕਿ ਗੁਰੂ ਦੇ ਸਾਹਮਣੇ ਹੀ ਸ਼ਹੀਦ ਹੋਵਾਂਗਾ, ਸਤਿਗੁਰੂ ਜੀ ਦੇ ਅੱਗੇ ਸ਼ਹੀਦ ਹੋਵਾਂਗਾ। ਗੁਰਬਾਣੀ ਦਾ ਇੱਕ ਬਚਨ ਹੈ, ਗੁਰ ਆਪਣੇ ਉੱਪਰ ਬਲ ਜਾਈਐ, ਆਠ ਪਹਿਰ ਹਰ ਹਰ ਜਸ ਗਾਈਐ। ਕਿ ਮੈਂ ਨਾ ਸ਼ਹੀਦੀ ਦੇ ਆ ਜਿਹੜੇ ਆਰੇ ਦੇ ਦੰਦੇ ਨੇ ਨਾ, ਇਹਨਾਂ ਦਾ ਸਵਾਦ ਚਖਣਾ ਚਾਹੁੰਦਾ, ਕਿਤਨੀ ਕੁ ਸੁਰਤ ਬਲਵਾਨ ਹੋਏਗੀ। ਆਤਮਿਕ ਪੱਖੋਂ ਭਾਈ ਮਤੀ ਦਾਸ ਜੀ ਕਿੰਨੇ ਬਲਵਾਨ ਨੇ। ਫਿਰ ਉਸ ਤੋਂ ਬਾਅਦ ਭਾਈ ਸਤੀ ਦਾਸ ਜੀ ਰੂੰ ਦੇ ਵਿੱਚ ਲਪੇਟ ਕੇ ਉਹਨਾਂ ਨੂੰ ਅੱਗ ਲਾ ਦਿੱਤੀ। ਅਸੀਂ ਹੁਣ ਸਸ ਜਿਹੜਾ ਅੰਤਮ ਸੰਸਕਾਰ ਸੰਸਕਾਰ ਕਰਦੇ ਆ, ਉਹਦੇ ਵਿੱਚ ਜਦੋਂ ਪ੍ਰਾਣੀ ਚਲਾ ਜਾਂਦਾ ਹੈ, ਫਿਰ ਉਹਨੂੰ ਅੱਗ ਦੇ ਸਪੁਰਦ ਭੇਟ ਕੀਤਾ ਜਾਂਦਾ ਹੈ। ਤੇ ਭਾਈ ਸਤੀ ਦਾਸ ਜੀ, ਉਹਨਾਂ ਦਾ ਲਾਈਵ ਸੰਸਕਾਰ ਹੋਇਆ ਜੀ, ਜਿਉਂਦੇ ਜੀ ਰੂੰ ਦੇ ਵਿੱਚ ਪਾ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ। ਤੇ ਭਾਈ ਦਿਆਲਾ ਜੀ ਬੜੇ ਚਾਵਾਂ ਦੇ ਨਾਲ ਚੱਲ ਕੇ ਗਏ ਨੇ ਉਸ ਦੇਗ ਤੱਕ। ਇਤਿਹਾਸ ਵਿੱਚ ਲਿਖਿਆ ਹੈ ਕਿ ਭਾਈ ਦਿਆਲੇ ਨੇ ਆਖਿਆ ਸੀ ਕਿ ਇਹ ਜਿਹੜੀ ਦੇਗ ਦਾ ਮਸਲਾ ਹੈ ਨਾ, ਇਹ ਸਵਾਲ ਤਾਂ ਪੰਜਵੇਂ ਜਾਮੇ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਜੀ ਹੱਲ ਕਰ ਗਏ ਸਨ। ਤਾਂ ਉਹ ਸ਼ਹੀਦਾਂ ਦੇ ਸਰਤਾਜ ਪਹਿਲਾਂ ਗੁਰੂ ਦੇਗ ਵਿੱਚ ਬੈਠਾ ਹੈ, ਅੱਜ ਗੁਰੂ ਦਾ ਸਿੱਖ ਦੇਗ ਵਿੱਚ ਬਹਿਣ ਲੱਗਾ ਹੈ, ਕਿਉਂਕਿ ਸੁਰਤ ਬੜੀ ਬਲਵਾਨ ਹੈ। ਔਰ ਸੰਗਤ ਜੀ, ਚੌਥੀ ਸ਼ਹੀਦੀ ਹੋਣੀ ਹੈ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦੀ। ਔਰ ਇਸ ਅਸਥਾਨ ਨੂੰ ਭਾਈ ਮਤੀ ਦਾਸ ਜੀ ਨੇ ਆਪਣੇ ਰਤ ਨੂੰ ਡੋਲ੍ਹ ਕੇ, ਆਪਣੇ ਖੂਨ ਨੂੰ ਡੋਲ੍ਹ ਕੇ ਇਸ ਜਗ੍ਹਾ ਨੂੰ ਪਹਿਲਾਂ ਪਵਿੱਤਰ ਕੀਤਾ ਹੈ। ਇਸ ਜਗ੍ਹਾ ਨੂੰ ਪਵਿੱਤਰ ਭਾਈ ਮਤੀ ਦਾਸ ਦੇ ਉਸ ਪਵਿੱਤਰ ਲਹੂ ਨੇ, ਉਹ ਸ਼ਹੀਦੀ ਦੇ ਖੂਨ ਨੇ, ਇਤਿਹਾਸਕਾਰ ਲਿਖਦੇ ਨੇ ਕਿ ਇਸ ਅਸਥਾਨ ਨੂੰ ਪਵਿੱਤਰ ਕੀਤਾ ਹੈ, ਕਿਉਂਕਿ ਇਸੇ ਅਸਥਾਨ ਦੇ ਉੱਤੇ ਹੁਣ ਗੁਰੂ ਦਾ ਸੀਸ ਵੀ ਲੱਥਣਾ ਹੈ। ਮਹਾਰਾਜ ਜੀ ਕਹਿੰਦੇ, ਬਲ ਹੋਵਾ ਬੰਧਨ ਛੁਟੇ, ਸਭ ਕਿਛ ਹੋਤ ਉਪਾਏ, ਨਾਨਕ ਸਭ ਕਿਛ ਤੁਮਰੇ ਹਾਥ ਮੈਂ, ਤੁਮ ਹੀ ਹੋਤ ਸਹਾਇ। ਨਾਨਕ ਜੀ ਆਖਦੇ ਨੇ, ਸਭ ਕਿਛ ਤੁਮਰੇ ਹਾਥ ਮੈਂ, ਤੁਮ ਹੀ ਹੋਤ ਸਹਾਇ। ਤੇ ਇਹ ਗੱਲ ਸੱਚ ਹੈ ਕਿ ਪਰਮਾਤਮਾ ਹੀ ਸਹਾਈ ਹੁੰਦਾ ਹੈ। ਸੰਗ ਸਖਾ ਸਭ ਤਜ ਗਏ, ਕੋ ਨਾ ਨਿਭਿਓ ਸਾਥ। ਸੰਗ ਸਖਾ ਤੋਂ ਭਾਵ ਕਿ ਜਿਹੜੇ ਸੰਗੀ ਸਾਥੀ ਸਨ, ਉਹ ਹੌਲੀ ਹੌਲੀ ਕਰਕੇ ਸਾਰੇ ਸਾਥ ਛੱਡ ਗਏ। ਪਰ ਇਹਦੇ ਅੰਤਰੀਵ ਭਾਵ ਦੇ ਵਿੱਚ ਅਰਥ ਇਹ ਨੇ ਕਿ ਜਿਹੜੇ ਸਾਡੇ ਇੰਦਰੇ ਨੇ, ਸਾਡੀਆਂ ਅੱਖਾਂ ਨੇ, ਸਾਡੇ ਕੰਨ ਨੇ, ਇਹ ਜ਼ੁਬਾਨ, ਇਹ ਜਿਹੜਾ ਸਰੀਰ ਦਾ ਬਲ ਹੈ, ਇਹ ਵੀ ਸੰਗ ਸਖਾ ਹੀ ਹੈ।
ਜੇ ਹੌਲੀ ਹੌਲੀ ਕਰਕੇ ਕਮਜ਼ੋਰ ਹੁੰਦੇ ਜਾਣ, ਜਿਹਨੂੰ ਬਾਬਾ ਫਰੀਦ ਸਾਹਿਬ ਨੇ ਆਖਿਆ ਕਿ ਤੁਸੀਂ ਜਦੋਂ ਚੱਲਦੇ ਹੋ ਤੇ ਤੁਹਾਡੇ ਕੋਲ ਦੋ ਪੈਰ ਨੇ, ਦੋ ਲੱਤਾਂ, ਇਹਨਾਂ ਦੇ ਸਹਾਰੇ ਚੱਲਦੇ ਹੋ। ਇੱਕ ਜ਼ਿੰਦਗੀ ਇਹ ਹੈ ਕਿ ਇਸ ਜ਼ਿੰਦਗੀ ਨੂੰ ਚਲਾਉਣ ਵਾਸਤੇ ਮਨੁੱਖ ਆਪਣਾ ਵਿਆਹ ਕਰ ਲੈਂਦਾ ਹੈ। ਵਿਆਹ ਤੋਂ ਬਾਅਦ ਫਿਰ ਧੀ ਪੁੱਤਰ ਅੱਗੇ ਉਹਨਾਂ ਨੂੰ ਆਪਣਾ ਸੰਗੀ ਸਾਥੀ ਸਮਝਦਾ ਹੈ। ਮਾਤਾ ਪਿਤਾ ਦੇ ਸੰਯੋਗ ਦੇ ਨਾਲ ਇਹ ਵੱਡਾ ਹੁੰਦਾ ਹੈ, ਸੰਗੀ ਸਾਥੀ ਨੇ। ਪਰ ਗੁਰੂ ਸਾਹਿਬ ਕਹਿੰਦੇ ਨੇ ਅਸਲ ਵਿੱਚ ਇਹ ਤੇ ਜੀਵਨ ਦੀ ਇੱਕ ਪ੍ਰਕਿਰਿਆ ਹੈ, ਇਹ ਤੇ ਸੰਯੋਗ ਤੇ ਵਿਯੋਗ ਦੇ ਉੱਤੇ ਸੰਸਾਰ ਚੱਲ ਰਿਹਾ ਹੈ। ਇਹ ਸਾਰੇ ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤੈ ਕੋ ਨਾ ਸਹਾਈ, ਗੁਰੂ ਸਾਹਿਬ ਨੇ ਲਿਖਿਆ। ਮਹਾਰਾਜ ਜੀ ਕਹਿੰਦੇ ਨੇ ਸੰਗ ਸਖਾ ਸਭ ਤਜ ਗਏ। ਬਾਬਾ ਫਰੀਦ ਸਾਹਿਬ ਕਹਿੰਦੇ ਨੇ ਕਿ ਹੁਣ ਉਹ ਲੱਤਾਂ ਜਿਹੜੀਆਂ ਨੇ, ਜਿਹੜੀਆਂ ਪਹਾੜਾਂ ਨੂੰ ਵੀ ਪਾਰ ਕਰ ਜਾਂਦੀਆਂ ਸਨ, ਹੁਣ ਤਾਂ ਕੁਝ ਦੂਰੀ ਦੇ ਉੱਤੇ ਜਿਹੜਾ ਲੋਟਾ ਹੈ ਨਾ, ਇਹ ਵੀ ਇੰਜ ਲੱਗਦਾ ਜਿਵੇਂ ਸੌ ਕੋਹਾਂ ਤੇ ਪਿਆ ਹੋਵੇ। ਮਨੁੱਖ ਦਾ ਸੰਗੀ ਸਾਥੀ ਇਹਦੇ ਇੰਦਰੇ ਨੇ, ਇਹਦਾ ਸਰੀਰਕ ਬਲ ਹੈ। ਗੁਰੂ ਸਾਹਿਬ ਕਹਿੰਦੇ ਨੇ ਇਹ ਹੁਣ ਹੌਲੀ ਹੌਲੀ ਕਰਕੇ ਥੱਕ ਗਏ ਨੇ। ਥਾਕੇ ਨੈਣ ਸ਼ਰਵਨ ਸੁਨ ਥਾਕੇ, ਥਾਕੀ ਸੁੰਦਰ ਕਾਇਆ, ਜਰਾ ਹਾਕਦੀ ਸਭ ਮਤ ਥਾਕੀ ਏਕ ਨਾ ਥੱਕ ਸਮਾਇਆ। ਸਤਿਗੁਰੂ ਜੀ ਕਹਿੰਦੇ ਨੇ ਸੁਣ ਸੁਣ ਰੀਣੇ ਕੰਨ ਹੋ ਗਏ, ਸੱਤਰ ਕਾ ਮਤ ਹੀਣ ਅੱਸੀਆਂ ਕਾ ਵਿਵਹਾਰ ਨਾ ਪਾਵੇ। ਦੋਵੇਂ ਪ੍ਰਕਾਰ ਨਾਲ ਇਹਦੇ ਅਰਥ ਹੋਣਗੇ। ਇੱਕ ਉਹ ਸੰਗੀ ਸਾਥੀ ਜਿਨ੍ਹਾਂ ਦੇ ਗਲਾਂ ਦੇ ਵਿੱਚ ਬਾਹਾਂ ਪਾ ਕੇ ਕਦੇ ਤੁਰਦੇ ਫਿਰਦੇ ਸਾਂ, ਕੋਈ ਨਾਲ ਭਰਾ ਸੀ, ਕੋਈ ਮਿੱਤਰ ਸੀ, ਕੋਈ ਸੱਜਣ ਸੀ, ਕੋਈ ਸੰਬੰਧੀ ਸਨ, ਹੌਲੀ ਹੌਲੀ ਕਰਕੇ ਉਹਨਾਂ ਦਾ ਸਾਥ ਵੱਖਰਾ ਹੋਇਆ। ਗੁਰੂ ਸਾਹਿਬ ਕਹਿੰਦੇ ਨੇ ਹੌਲੀ ਹੌਲੀ ਅੱਖਾਂ ਦਾ ਵੀ ਸਾਥ ਜਿਹੜਾ ਹੈ ਨਾ ਉਹ ਛੁੱਟਦਾ ਜਾਂਦਾ ਹੈ, ਕੰਨਾਂ ਦਾ ਵੀ ਸਾਥ ਛੁੱਟਦਾ ਜਾਂਦਾ ਹੈ, ਉਹ ਪਹਿਲਾਂ ਵਾਲੀ ਗੱਲ ਨਹੀਂ ਰਹੀ। ਸੰਗ ਸਖਾ ਸਭ ਤਜ ਗਏ, ਕੋ ਨਾ ਨਿਭਿਓ ਸਾਥ, ਕਹੋ ਨਾਨਕ ਇਹ ਬਿਪਤ ਮੈਂ। ਇਸ ਬਿਪਤਾ ਦੇ ਵਿੱਚ ਹੁਣ ਸਹਾਈ ਕੌਣ ਹੋ ਸਕਦਾ? ਤੁਸੀਂ ਕਿਹਦੀ ਟੇਕ ਲੈ ਸਕਦੇ ਹੋ, ਕਿਹਨੂੰ ਸਹਾਰਾ ਬਣਾਓਗੇ? ਤੇ ਮਹਾਰਾਜ ਕਹਿੰਦੇ ਨੇ ਟੇਕ ਏਕ ਰਘੁਨਾਥ, ਇੱਕ ਦੀ ਟੇਕ ਰੱਖਣੀ ਹੈ, ਇੱਕ ਦਾ ਸਹਾਰਾ। ਕਦੇ ਵੀ ਇੱਕ ਨੂੰ ਛੱਡ ਕੇ ਦੂਜੇ ਦੇ ਕੋਲ ਨਹੀਂ ਜਾਣਾ। ਬੜੀ ਕੀਮਤੀ ਇੱਕ ਪੰਕਤੀ ਹੈ।
ਕਿ ਸਾਨੂੰ ਜਦੋਂ ਪਰਮਾਤਮਾ ਦੀ ਬੰਦਗੀ ਕਰਨੀ ਹੈ ਨਾ, ਉਹ ਇਵੇਂ ਕਰਨੀ ਹੈ ਜਿਵੇਂ ਇੱਕ ਮਧੂ ਮੱਖੀ ਜਿਹੜੀ ਹੈ ਨਾ, ਉਹ ਫੁੱਲ ਦੇ ਉੱਤੇ ਜਾ ਕੇ ਬੈਠਦੀ ਹੈ। ਇੱਕ ਰਾਜਾ ਸੀ ਤੇ ਰਾਜੇ ਦੇ ਕੋਲ ਇੱਕ ਨੌਜਵਾਨ ਆਇਆ ਔਰ ਇੰਨੀ ਦੂਰੀ ਦੇ ਉੱਤੇ, ਜਿੰਨੀ ਕੁ ਦੂਰ ਉਹ ਦਰਵਾਜ਼ਾ ਹੈ, ਉਸ ਦਰਵਾਜ਼ੇ ਦੇ ਕੋਲ ਆ ਕੇ ਉਹਦੇ ਕੋਲ ਦੋ ਗਮਲੇ ਸਨ, ਜਿਹੜੇ ਸਾਹਮਣੇ ਗਮਲੇ ਰੱਖੇ ਨੇ। ਉਹ ਰਾਜੇ ਨੂੰ ਆ ਕੇ ਕਹਿੰਦਾ ਹੈ ਕਿ ਰਾਜਨ, ਤੂੰ ਰਾਜਾ ਹੈ, ਤੂੰ ਆਪਣੀ ਜਗ੍ਹਾ ਤੋਂ ਹਿੱਲਣਾ ਨਹੀਂ ਤੇ ਮੈਂ ਦਰਵਾਜ਼ਾ ਲੰਘ ਕੇ ਤੇਰੇ ਕੋਲ ਨਹੀਂ ਆਉਣਾ। ਇੰਨੀ ਦੂਰੀ ਤੋਂ ਆ ਦੋ ਗਮਲਿਆਂ ਵਿੱਚ ਦੱਸ, ਇਹਨਾਂ ਵਿੱਚ ਅਸਲੀ ਕਿਹੜਾ ਹੈ ਤੇ ਨਕਲੀ ਕਿਹੜਾ ਹੈ? ਇਹਨਾਂ ਵਿੱਚ ਅਸਲੀ ਕਿਹੜਾ ਤੇ ਨਕਲੀ ਕਿਹੜਾ ਹੈ? ਤੇ ਹੁਣ ਇੰਨੀ ਦੂਰੀ ਤੋਂ ਕੋਈ ਆਖੇ ਕਿ ਬਈ ਮੈਂ ਦੱਸ ਦਿਆਂ, ਤੇ ਰਾਜਾ ਕਹਿਣ ਲੱਗਾ ਕਿ ਇੰਨੀ ਦੂਰੀ ਤੋਂ ਕਿਵੇਂ ਪਤਾ ਲੱਗੇਗਾ ਕਿ ਅਸਲੀ ਫੁੱਲ ਕਿਹੜੇ ਨੇ ਤੇ ਨਕਲੀ ਵਾਲਾ ਗਮਲਾ ਕਿਹੜਾ ਹੈ? ਕਹਿੰਦੇ, ਨਹੀਂ ਰਾਜਨ, ਫਿਰ ਤੂੰ ਰਾਜਾ ਕਾਹਦਾ ਹੋਇਆ? ਤੂੰ ਸਮਾਂ ਜਿੰਨਾ ਮਰਜ਼ੀ ਲੈ ਲੈ, ਭਾਵੇਂ ਸ਼ਾਮਾਂ ਤੱਕ ਮੈਂ ਵੀ ਇੱਥੇ ਹੀ ਆ, ਤੁਸੀਂ ਸਾਰੇ ਹੋਰ ਆਪਣੇ ਕੰਮਕਾਰ ਕਰ ਲਓ। ਰਾਜਾ ਕਹਿੰਦਾ, ਕੋਈ ਗੱਲ ਨਹੀਂ। ਪੰਜ ਛੇ ਘੰਟੇ ਬਤੀਤ ਹੋਏ, ਰਾਜੇ ਨੇ ਆਪਣੇ ਜਿਹੜੇ ਰਾਜ ਸਭਾ ਦੇ ਕੰਮ ਸਨ ਉਹ ਸਾਰੇ ਕਰ ਲਏ। ਟੇਕ ਏਕ ਰਘੁਨਾਥ। ਤੇ ਸੰਗਤ ਜੀ, ਓਨੇ ਸਮੇਂ ਦੇ ਬਾਅਦ ਰਾਜੇ ਨੇ ਆਖਿਆ ਕਿ ਆ ਜਿਹੜਾ ਸੱਜੇ ਹੱਥ ਦੇ ਵਿੱਚ ਤੇਰੇ ਗੁਲਦਸਤਾ ਹੈ ਨਾ ਫੁੱਲ ਦਾ, ਇਹ ਫੁੱਲ ਅਸਲੀ ਨੇ ਤੇ ਖੱਬੇ ਵਾਲਾ ਨਕਲੀ ਹੈ। ਉਹ ਨੌਜਵਾਨ ਨੇ ਆਖਿਆ, ਰਾਜਨ, ਐਵੇਂ ਕਿਤੇ ਅੰਦਾਜ਼ੇ ਨਾਲ ਨਾ ਕਹਿ ਰਹੇ ਹੋਵੋ, ਸਹੀ ਦੱਸੋ, ਫਿਰ ਤੋਂ ਵਿਚਾਰ ਕਰ ਲਓ। ਕਹਿੰਦੇ, ਨਹੀਂ, ਪੱਕੀ ਵਿਚਾਰ ਕਰ ਲਈ ਹੈ, ਆ ਸੱਜੇ ਹੱਥ ਵਾਲਾ ਜਿਹੜਾ ਗੁਲਦਸਤਾ ਹੈ ਨਾ ਫੁੱਲਾਂ ਦਾ, ਇਹ ਫੁੱਲ ਅਸਲੀ ਨੇ। ਉਹਨੇ ਆਖਿਆ, ਰਾਜਨ, ਇਹ ਤੁਸੀਂ ਕਿਵੇਂ ਕਹਿ ਸਕਦੇ ਹੋ? ਤੁਹਾਡੇ ਕੋਲ ਕੀ ਪੈਮਾਨਾ ਹੈ? ਅੰਦਾਜ਼ੇ ਨਾਲ ਤੇ ਨਹੀਂ ਕਹਿ ਰਹੇ? ਕਹਿੰਦੇ, ਨਹੀਂ, ਅੰਦਾਜ਼ਾ ਨਹੀਂ, ਮੈਨੂੰ ਪੂਰਾ ਪੱਕਾ ਯਕੀਨ ਹੈ ਕਿ ਸੱਜੇ ਹੱਥ ਦੇ ਵਿੱਚ ਜਿਹੜੇ ਫੁੱਲ ਨੇ ਉਹ ਅਸਲੀ ਨੇ ਤੇ ਖੱਬੇ ਵਾਲੇ ਨਕਲੀ ਨੇ। ਉਸ ਫਿਰ ਨੌਜਵਾਨ ਨੇ ਪੁੱਛਿਆ ਕਿ ਇਹ ਤੁਸੀਂ ਕਿਵੇਂ ਕਹਿ ਸਕਦੇ ਹੋ ਬਿਲਕੁਲ ਪ੍ਰਮਾਣਿਤ? ਤੇ ਰਾਜੇ ਨੇ ਆਖਿਆ ਕਿ ਜਦੋਂ ਇਹ ਦੋ ਗੁਲਦਸਤੇ ਪਏ ਸਨ ਨਾ, ਤੇ ਇੱਕ ਸ਼ਹਿਦ ਦੀ ਮੱਖੀ ਆਈ। ਹੁਣ ਵੇਖੋ, ਆ ਵੀ ਇੱਥੇ ਗਮਲਾ ਪਿਆ, ਕਦੇ ਵੇਖਿਆ ਇਹਨਾਂ ਦੇ ਉੱਤੇ ਆ ਕੇ ਮੱਖੀ ਬੈਠੀ ਹੋਵੇ ਸ਼ਹਿਦ ਦੀ? ਨਹੀਂ ਬੈਠਦੀ।
ਜੇਕਰ ਅਸਲੀ ਫੁੱਲ ਹੋਣਗੇ ਤੇ ਮੱਖੀ ਜਿਹੜੀ ਹੈ ਨਾ, ਅਸਲੀ ਫੁੱਲਾਂ ਦੇ ਉੱਤੇ ਆ ਕੇ ਬੈਠਦੀ ਹੈ। ਮੈਂ ਵੇਖ ਰਿਹਾ ਸੀ ਕਿ ਇੱਕ ਸ਼ਹਿਦ ਦੀ ਮੱਖੀ ਆਈ, ਉਹ ਆ ਕੇ ਸੱਜੇ ਫੁੱਲ ਦੇ ਗੁਲਦਸਤਿਆਂ ਦੇ ਉੱਤੇ ਬੈਠੀ ਸੀ। ਇਸ ਕਰਕੇ ਮੈਨੂੰ ਪੱਕਾ ਯਕੀਨ ਹੋ ਗਿਆ ਕਿ ਆਹ ਜਿਹੜਾ ਸੱਜੇ ਹੱਥ ਦੇ ਵਿੱਚ ਗੁਲਦਸਤਾ ਹੈ ਜਿਹੜਾ ਫੁੱਲਾਂ ਦਾ, ਇਹ ਅਸਲੀ ਫੁੱਲ ਨੇ। ਸੰਗਤ ਜੀ, ਮੱਖੀ ਦੇ ਕੋਲ ਵੀ ਇੰਨੀ ਸੁਰਤ ਹੈ, ਇੰਨੀ ਸਮਝ ਹੈ ਕਿ ਮੈਂ ਅਸਲੀ ਦੇ ਕੋਲ ਮੈਨੂੰ ਸ਼ਹਿਦ ਮਿਲਣਾ ਹੈ, ਨਕਲੀ ਦੇ ਕੋਲ ਨਹੀਂ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਬਾਬੇ ਬਕਾਲੇ ਗੁਰੂ ਲਾਧੋ ਰੇ, ਉੱਥੇ ਕੇਵਲ ਗੁਰੂ ਪ੍ਰਗਟ ਨਹੀਂ ਹੋਇਆ, ਉੱਥੇ ਤੇ ਬਾਬੇ ਵੀ ਪ੍ਰਗਟ ਹੋਏ। ਜਿਹੜੇ ਬਾਈ ਡੇਰੇਦਾਰ ਉੱਥੇ ਬੈਠੇ ਸਨ, ਬਾਬੇ ਨੇ ਸਾਰਿਆਂ ਨੂੰ ਉੱਥੇ ਉਜਾਗਰ ਕਰ ਦਿੱਤਾ ਕਿ ਨਕਲੀ ਨੇ। ਹੁਣ ਸੁਰਤ ਜੇ ਮੱਖਣ ਸ਼ਾਹ ਲੁਬਾਣੇ ਵਰਗੀ ਹੋਵੇਗੀ ਤੇ ਬਾਈਆਂ ਦੇ ਡੇਰੇ ਨੂੰ ਛੱਡ ਕੇ ਉਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦੇ ਚਰਨਾਂ ਵਿੱਚ ਜਾ ਕੇ ਮੱਥਾ ਰੱਖਦੇ ਨੇ, ਆਪਣਾ ਸੀਸ ਭੇਟ ਕਰਦੇ ਨੇ, ਟੇਕ ਏਕ ਰਘੁਨਾਥ, ਕਿਉਂਕਿ ਮੱਖਣ ਸ਼ਾਹ ਦੀ ਲੁਬਾਣੇ ਦੀ ਜਿਹੜੀ ਸੁਰਤ ਹੈ, ਉਹਨੂੰ ਪਤਾ ਹੈ ਕਿ ਅਸਲੀ ਕੌਣ ਹੈ ਤੇ ਨਕਲੀ ਕੌਣ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿੰਦੇ ਨੇ, ਜਦੋਂ ਵਿਪਦਾ ਆਵੇ ਉਦੋਂ ਟੇਕ ਪਤਾ ਕਿੱਥੇ ਰੱਖਣੀ ਹੈ? ਮਾਨੁਖ ਕੀ ਟੇਕ, ਮਨੁੱਖ ਦੀ ਟੇਕ ਰੱਖੇਗਾ। ਗੁਰੂ ਸਾਹਿਬ ਕਹਿੰਦੇ ਨੇ, ਬਿਰਤੀ ਸਭ ਜਾਨ ਦੇਵਨ ਕੋ ਏਕੈ ਭਗਵਾਨ, ਜਿਸ ਕੇ ਦੀਏ ਰਹਿ ਅਘਾਏ, ਬਹੁਰ ਨਾ ਤ੍ਰਿਸ਼ਨਾ ਲਾਗੇ ਆਏ, ਮਾਰੇ ਰਾਖੈ ਏਕੋ ਆਪ, ਮਾਨੁਖ ਕੇ ਕਿਛ ਨਾਹੀ ਹਾਥ। ਟੇਕ ਕਿੱਥੇ ਰੱਖਣੀ? ਗੁਰੂ ਸਾਹਿਬ ਕਹਿੰਦੇ ਨੇ, ਏਕ ਓਟ ਏਕੋ ਆਧਾਰ, ਇੱਕ ਓਟ ਇੱਕ ਟੇਕ ਜਿਹੜੀ ਹੈ ਉਹ ਰਘੁਨਾਥ ਉਸ ਪਰਮਾਤਮਾ ਦੇ ਉੱਤੇ ਰੱਖਣੀ ਹੈ। ਇਹ ਤੇ ਆਪਾਂ ਵਿਚਾਰਾਂ ਨੂੰ ਵਿਸ਼ਰਾਮ ਦੇਵਾਂਗੇ ਜੀ। ਹੋਈਆਂ ਭੁੱਲ ਗਲਤੀਆਂ ਦੀ।